ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮਿੱਤਰੋ ਸ਼ਹਿਰ ਤਲਵੰਡੀ ਭਾਈ ਦੇ ਵਿੱਚ। ਤਲਵੰਡੀ ਭਾਈ ਸ਼ਹਿਰ ਦੇ ਵਿੱਚ ਛੀਨੇ ਫਾਰਮ ਤੇ ਆ, ਦੀਪੇ ਬਾਈ ਦੇ ਘਰੇ ਆ। ਵਪਾਰ ਦਾ ਕੰਮ ਆ ਬਾਈ ਦਾ, ਤੇ ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਜਾਨਵਰ ਦਿਖਾਉਣੇ ਆ ਮਿੱਤਰੋ ਤੁਹਾਨੂੰ। ਇੱਕ ਮੱਝ ਵਿਖਾਉਣੀ ਆ, ਲੈ ਚਾਰ ਜਾਨਵਰ ਦਿਖਾਉਣੇ ਆ ਮਿੱਤਰੋ। ਚਾਰਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਹੋਊਗੀ, ਪ੍ਰੋਪਰ ਜਾਣਕਾਰੀ ਹੋਊਗੀ।
5 6 ਫੁੱਟ ਹੈ।
ਇੱਕ ਮੈਂਹ ਵਿਖਾਉਣੀ ਆ ਤੁਹਾਨੂੰ ਮਿੱਤਰੋ, ਅਮਰੀਕਨ ਗਾਵਾਂ ਦੇ ਲੇਵਿਆਂ ਨੂੰ ਮਾਤ ਪਾਉਂਦੀ ਆ। ਗੱਲਬਾਤ ਕਰਾਂਗੇ ਆਪਾਂ ਕੀ ਡਿਟੇਲ ਆ, ਕੀ ਗੱਲਬਾਤ ਆ। ਪਹਿਲਾਂ ਦੋ ਗਾਈਆਂ ਵੇਹਣੇ ਆ, ਫਿਰ ਆਪਾਂ ਗੱਲਬਾਤ ਕਰਦੇ ਆ ਬਾਈ ਦੇ। ਦੀਪੇ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਸਿਹਤਾਂ ਠੀਕ ਆ ਮੇਰੇ ਭਰਾ ਦੀਆਂ?
ਹਾਂਜੀ ਵਧੀਆ ਜੀ।
ਠੀਕ ਆ। ਦੀਪੇ ਬਾਈ ਅੱਜ ਆਪਾਂ ਕਿੰਨੇ ਜਾਨਵਰ ਵਿਖਾਉਣੇ ਬਾਈ?
ਜਾਨਵਰ ਬਾਈ 5 ਆ।
ਠੀਕ ਆ, ਪੰਜ ਆ।
ਹਾਂਜੀ ਹਾਂਜੀ।
ਆ ਡੱਬੀ ਵੈੜ ਬਾਰੇ ਦੱਸੀ ਬਾਈ ਕੀ ਡਿਟੇਲ ਆ।
ਇਹ ਬਈ ਤੀਜਾ ਸੂਆ ਸੂਈ ਆ, 18 ਕਿਲੋ ਦੁੱਧ ਤਿਆਰ ਆ ਬਾਈ।
ਠੀਕ ਆ ਵੀਰੇ।
ਵੱਛਾ ਬਾਈ ਇਹਦੇ ਮਗਰ ਆ, ਆ ਬੈਠਾ ਬਾਈ।
ਬੱਚਾ ਕਿਹੜਾ ਇਹਦਾ ਵੀਰੇ? ਅੱਛਾ, ਪਹਿਲਵਾਨ ਹੈ।
ਹਾਂਜੀ
ਠੀਕ ਆ ਬਾਈ। ਤੇ ਚਵਾਈ ਚਵਾਈ ਦੀ ਕਿਵੇਂ ਆ ਦੀਪੇ ਬਾਈ?
ਹਾਂਜੀ। ਬਹੁਤ ਜ਼ਿਆਦਾ ਪੋਲੀ ਆ ਬਾਈ, ਬਹੁਤ ਜ਼ਿਆਦਾ ਪੋਲੀ।
ਠੀਕ ਆ ਬਾਈ।
ਐਂ ਤੋਰਦਾ।
ਥਣ ਲੇਵੇ ਦੀ ਕੁਆਲਿਟੀ ਚੰਗੀ ਗਾਂ ਦੇ ਹਨਾ। ਲੈ ਵੀ ਮਿੱਤਰੋ ਦੇਖ ਸਕਦੇ ਆ, ਥੱਲੋਂ ਥੱਲੋਂ ਚੰਗੀ ਆ। ਬਾਕੀ ਥੋੜਾ ਜਿਹਾ ਵੇਮਲੂਮਾ ਜਿਹਾ ਜਿਵੇਂ ਹੁੰਦਾ ਪੱਕਾ ਬਣਾਉਣ ਲੱਗ ਪੈਂਦਾ ਪਸ਼ੂ, ਉਂਝ ਚਮਕ ਦਮਕ ਦੇ ਵਿੱਚ। ਵੱਛੀ ਦੁੱਧ ਵਾਲੀ ਆ, ਦੁੱਧ ਦਈ ਜਾਊਗੀ 18-20 ਕਿਲੋ ਟੋਰਾ ਨਾ ਭਰਾਵੋ, ਕੋਈ ਜ਼ਿਆਦਾ ਨਹੀਂ ਮੈਨੇ ਰਾਹ। ਥਣ ਥੁਣ ਬਹੁਤ ਚੰਗਾ ਵਾ, ਲੇਵੇ ਲੂਵੇ ਦੀ ਕੁਆਲਿਟੀ ਚੰਗੀ। ਦੀਪੇ ਬਾਈ ਕਿੰਨੇ ਦੀ ਦੇ ਦਈਏ ਵੀਰੇ?
ਇਹ ਬਾਈ 62,000 ਦੀ ਦੇ ਦਾਂਗੇ ਯਾਰ।
ਲਾਡ ਪਿਆਰ ਕੋਈ?
ਕੋਈ ਨਹੀਂ ਬਾਈ, ਮਾਨਤਾਨ ਕਰ ਦਾਂਗੇ।
ਠੀਕ ਆ ਬਾਈ। ਇਹ ਸੀਗੀ ਇੱਕ ਨੰਬਰ ਤੇ। ਦੋ ਨੰਬਰ ਤੇ ਲਾਲ ਵੈੜ ਜਿਹੜੀ ਵੀਰੇ
ਇਹ ਬਾਈ ਆਪਣੀ ਵੈਸੇ ਤਾਂ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਇਹਦੀ।
ਇਹਦੀ ਹੈ।
ਹਾਂ, ਇਹਦੇ ਥਣ ਤੇ ਨਾ ਮਾੜਾ ਵੱਛੀ ਨੇ ਦੰਦ ਮਾਰਤਾ ਸੀਗਾ, ਫਿਰ ਗਾਹਕ ਦਾ ਸੌਦਾ ਹੁੰਦਾ ਸੀ, ਮੈਂ ਕਿਹਾ ਬਾਈ ਨਾ ਲੈ, ਹਜੇ ਮਾੜੀ ਜਿਹੀ ਔਲ ਬਣਾਉਂਦੀ ਆ।
ਅੱਛਾ ਠੀਕ ਆ,
ਹੁਣ ਥਣ ਤੇ ਜ਼ਖਮ ਸਹੀ ਹੋ ਗਿਆ ਇਹਦਾ।
ਹੁਣ ਓਕੇ ਜਵਾ।
ਹਾਂ, 10 ਕਿਲੋ ਦੁੱਧ ਵੀ ਥੱਲੇ ਤਿਆਰ ਆ ਇਹਦੇ।
ਚਵਾਈ ਚਵੀ ਦੀ ਕਿਵੇਂ ਵੀਰੇ?
ਪੋਲੀ ਆ ਬਾਈ, ਬਹੁਤ ਸੀਲ ਠੰਡੀ ਆ।
ਠੀਕ ਆ, ਠੀਕ ਆ ਬਾਈ। ਤੇ ਕਿੰਨੇ ਦੀ ਦੇ ਦਈਏ ਦੀਪੇ ਵੀਰੇ?
ਹਾਂਜੀ, ਇਹ ਬਾਈ 48,000 ਦੇ ਦਾਂਗੇ, ਵੱਛੀ ਮਗਰ ਇਹਦੇ।
ਇਹ ਕਿੰਨੇ ਦੀ ਦੇ ਦਈਏ ਬਾਈ? 48,000 ਦੀ।
ਉਹ ਰਿਹਾ ਸਾਹਮਣੇ, ਐਂ ਤੋਰ ਦੇ।
ਠੀਕ ਆ ਬਾਈ। ਲੈ ਮਿੱਤਰੋ ਦੋ ਅੰਗਾ ਬੈਠ ਨੇ, ਦੁੱਧ 13-14 ਕਿਲੋ ਦੇਈ ਜਾਣਾ ਵਾਕਈ। ਮੋੜ ਲਿਆ ਦੀਪੇ ਬਾਈ, ਮੋੜ ਲਿਆ ਵੀਰੇ। ਸੋਹਣਾ ਜਿਹੜਾ ਰੰਗ ਬਾਜ ਆਇਆ, ਵੈੜ ਚੰਗੀ ਆ। ਲੈ ਮਿੱਤਰੋ ਦੇਖੋ ਖੰਗੇਰਾਂ ਦੀ ਕੁਆਲਿਟੀ ਗਾਂ ਦੇ ਵਿੱਚ ਕਿਆ ਬਾਤਾਂ। ਥਣ ਥੁਣ ਲੱਗਾ, ਚੰਗਾ ਦੁੱਧ ਪਾਈ ਜਾਊਗੀ, ਚੰਗੇ ਟਿਕਾਣੇ ਦੀ ਗਾਂ ਵਾ, ਕਿਉਂਕਿ ਇੱਕ ਤਾਂ ਘਰਾਣਾ ਚੰਗਾ ਹੋ ਗਿਆ, ਦੂਜਾ ਟਿਕਾਣਾ ਵੀ ਗਾਂ ਦਾ ਚੰਗਾ ਵਾ, ਵੱਡੀ ਗੱਲਬਾਤ ਆ। ਲੈ ਬਾਈ 3 ਨੰਬਰ ਤੇ ਜਿਹੜੀ ਮੱਝ ਆ ਦੀਪੇ ਵੀਰੇ।
ਇਹ ਬਾਈ ਤੀਜਾ ਸੂਆ ਸੂਈ ਹੋਈ ਆ।
ਠੀਕ ਆ,
ਇਹ ਬਾਈ 3 ਮਹੀਨਿਆਂ ਦੀ ਸੂਈ ਆ, 9 ਕਿਲੋ ਦੁੱਧ ਤਿਆਰ ਆ ਥੱਲੇ ਇਹਦੇ।
ਠੀਕ ਆ, ਠੀਕ ਆ,
ਤੇ ਇਹਦੇ ਮਹੀਨਾ ਭਰਾ ਨੂੰ ਟੀਕਾ, ਮਹੀਨਾ ਹੋ ਗਿਆ ਭਰੇ ਨੂੰ।
ਟੀਕਾ ਹੋ ਗਿਆ ਮਹੀਨਾ ਭਰੇ ਨੂੰ ਹੈ।
ਹਾਂ, ਦੋ ਸਟਰਾ ਬਈ ਆਪਣੇ ਕੋਲੇ ਆ।
ਠੀਕ ਆ।
ਇਹ ਕੋਈ ਨੂਰ ਕੇ ਪਤਾ ਨੀ ਕਿਹਦਾ ਸਟਾਰ ਦੇ ਉਹਦੇ ਬੱਚੇ ਤੋਂ ਯਾਨੀ ਕਿ ਇਹ ਉਹ।
ਤੇ ਇਹ ਮਤਲਬ ਦੁੱਧ ਕਿੰਨਾ, 9 ਕਿਲੋ ਹੈ?
9 ਕਿਲੋ ਆ।
ਤੇ ਬੱਚਾ ਇਹਦਾ ਬਾਈ?
ਬੱਚਾ ਹੈ ਨਹੀਂ ਬਾਈ ਇਹਦਾ।
ਹਾਂ ਨਹੀਂ, ਠੀਕ ਆ।
ਥਾਪੀ ਮਾਰੋ ਬਾਈ, ਉਹ ਕੋਈ ਪਹਾੜਾ ਨਹੀਂ ਪਾਉਣ ਦੇ ਨਾਲ, ਕੋਈ ਕੁਛ ਨਹੀਂ।
ਸੀਲ ਆ ਜਾਣੀ ਕਿ?
ਸੀਲ ਆ।
ਠੀਕ ਆ। ਕਿੰਨੇ ਦੀ ਦੇ ਦਈਏ ਦੀਪੇ ਬਾਈ ਯਾਰ?
ਇਹ ਬਾਈ ਦੇ ਦਾਂਗੇ 65,000 ਦੀ।
65,000 ਦੀ?
ਹਾਂਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, 9 ਕਿਲੋ ਦੁੱਧ ਤਿਆਰ ਆ।
ਇਹ ਨੀਲੀ ਰਾਵੀ ਦੀ ਪੈਂਦੀ ਹੈ ਮੱਝ, ਰਾਵੀ ਵੱਜਦੀ ਹੈ ਰਾਵੀ। ਚਾਰੇ ਪੈਰਾਂ ਦਾ ਨਿਸ਼ਾਨ ਹੈਗਾ।
ਤਿੰਨਾਂ ਮਹੀਨਿਆਂ ਦੀ ਸੂਈ, ਲੇਵਾ ਲੂਵਾ ਬੜਾ ਚੰਗਾ ਮੈਂ ਦੇ ਥੱਲੇ ਹਨਾ।
ਹਾਂਜੀ।
ਬਾਕੀ ਦੀਪੇ ਬਾਈ ਲੇਵੇ ਲੂਵੇ ਲੋ ਕਮਾਲ ਦੀ ਆ ਮੈਂ ਯਾਰ, ਬੜੀ ਚੰਗੀ ਥੱਲੋਂ ਥੱਲੋਂ ਯਾਰ, ਕੋਈ ਮਾੜੀ ਨਹੀਂ ਇੰਨੇ ਦੀ ਯਾਰ ਬਾਈ।
ਥੱਲੋਂ ਬਾਈ ਪੋਲੀ ਪਾਲੀ ਬਹੁਤ ਆ, ਇਹਦੀ ਗਾਂ ਨਾਲ ਵੀ ਜ਼ਿਆਦਾ ਪੋਲੀ ਆ।
ਹਾਂ ਲੈ ਮਿੱਤਰੋ, ਦੁੱਧ ਵਾਲੀ ਮੈਂ ਆ, ਕਿਉਂਕਿ ਲੇਵੇ ਭਾਂਡੇ ਵੱਲੋਂ ਵੀ ਚੰਗੀ ਆ, ਢਾਂਚਾ ਵੀ ਚੰਗਾ, ਇੱਕ ਮਹੀਨੇ ਦੀ ਬਣੀ ਵੀ ਹੋਈ ਆ। 65,000 ਮੁੱਲ ਆ, ਤੁਸੀਂ ਆਪ ਹਿਸਾਬ ਲਾ ਲਓ, ਮਾਣ ਤਾਣ ਵੀ ਹੋ ਜਾਣਾ। ਕਿੱਥੇ ਜੇ ਮੈਂ ਰਹਿ ਜਾਣੀ ਆ ਤੁਹਾਨੂੰ, ਕਰਮ ਵਾਲੀ ਚੰਗੀ ਰਹੂਗੀ, ਘਾਟੇ ਵਾਲਾ ਸੌਦਾ ਨਹੀਂਗਾ, ਕਿਉਂਕਿ ਇਹੋ ਜਿਹਾ ਸੌਦਾ ਵਾਧੇ ਵਾਲਾ ਹੀ ਆ।
ਕੱਢ ਲੈ ਬਾਹਰ ਵੀ।
ਚੈੱਕ ਪਾਸ ਕਰਕੇ ਫਿਰ ਜਿੱਥੇ ਮਰਜ਼ੀ ਵੇਚ ਲਿਆ ਜੇ ਕਰਮ ਵਾਲੀ ਨੂੰ। ਤੇ ਆਹ ਬਾਈ ਲਾਸਟ ਤੇ 4 ਗਾਂ ਨੰਬਰ ਤੇ ਜਿਹੜੀ,
ਇਹ ਬਾਈ ਸੱਤਵਾਂ ਲੱਗ ਗਿਆ ਇਹਨੂੰ ਬਾਈ।
ਠੀਕ ਆ,
ਹਾਂ, 45,000 ਦੀ ਬਾਈ ਦੇ ਦਾਂਗੇ ਇਹ।
45,000 ਦੀ।
ਹਾਂਜੀ
ਠੀਕ ਆ ਵੀਰੇ, ਸੱਤਵਾਂ ਮਹੀਨਾ ਜਾਂਦਾ ਪਿਆ ਹੈ।
ਹਾਂਜੀ ਹਾਂਜੀ।
ਲੈ ਮਿੱਤਰੋ, ਸਾਂਭਣ ਨੂੰ ਲੈਣੀ ਆ ਤਾਂ 2 ਰੁਪਈਏ ਰਲਾ ਜੂਗੀ ਵਧੀਆ ਤੁਹਾਡੇ ਇਹ ਮਿੱਤਰੋ, ਕਿਉਂਕਿ ਵੈੜ ਟਿਕਾਣੇ ਦੀ ਆ, ਇਹਨੇ ਦੁੱਧ ਵੀ ਚੰਗਾ ਦਿੱਤਾ ਹੋਇਆ, ਤਿਆਰੀ ਵੀ ਬੜੀ ਜ਼ਬਰਦਸਤ ਕਰਦੀ ਆ ਇਹ। ਕਿਉਂਕਿ ਬਾਈ ਦਾ ਤਿਆਰੀ ਵਾਲੀ ਵੀਡੀਓ ਤਾਂ ਹੈਗੀ ਤੇਰੇ ਕੋਲ ਹੈ ਨਾ ਵੀਰੇ?
ਬਹੁਤ ਹਾਂ ਹੈਗੀ ਆ।
ਤਿਆਰੀ ਵਾਲੀ ਵੀਡੀਓ ਜਿਹੜੀ ਉਹ ਮੈਂ ਤੁਹਾਨੂੰ ਨਾ ਮੰਗਵਾ ਕੇ ਦੀਪੇ ਬਾਈ ਤੋਂ ਵਿੱਚ ਹੀ ਲਾ ਦੇਣੀ ਅੱਜ ਮੈਂ। ਚੰਗੀ ਵੈੜ ਮਤਲਬ ਤਿਆਰ ਹੁੰਦੀ ਹੈ ਇਹ ਕਰਮ ਵਾਲੀ, ਜਦੋਂ ਤਿਆਰੀ ਵੇਖੀ ਤੁਸੀਂ ਕਹਿਣਾ ਵੀ ਵਾਕਈ ਠੀਕ ਆ।
ਆ ਦੇ ਦੇ।
ਤੇ ਇਹ ਬਾਈ?
ਇਹ ਬਾਈ ਮਹੀਨਾ ਹੋ ਗਿਆ ਟੀਕਾ ਭਰੇ ਨੂੰ।
ਠੀਕ ਆ,
ਇਹ ਥੱਲੇ 8 ਕਿਲੋ ਦੁੱਧ ਤਿਆਰ ਆ ਬਾਈ।
ਠੀਕ ਆ ਵੀਰੇ।
ਹਾਂਜੀ,
ਤੇ ਚਵਾ ਚੂ ਸੀਲ ਆ ਉਂਝ?
ਬਹੁਤ ਜ਼ਿਆਦਾ ਸੀਲ ਆ ਬਾਈ, ਪੋਲੀ ਪਾਲੀ ਬਹੁਤ ਆ।
ਠੀਕ ਆ ਵੀਰੇ, ਠੀਕ ਆ। ਇਹ ਕਿੰਨੇ ਦੀ ਦੇਣੀ ਦੀਪੇ ਬਾਈ?
ਇਹ ਬਾਈ 20 ਦੀ ਦੇ ਦਾਂਗੇ।
20,000 ਦੀ। ਠੀਕ ਆ ਯਾਰ, ਸਾਡੀ ਸੀਜ਼ਨ ਲਾਉਣ ਨੂੰ ਮਾੜੀ ਨਹੀਂ ਕੋਈ ਹਨਾ।
ਹਾਂ, ਠੰਡੀ ਠੰਡੀ ਬਾਈ ਪੂਰੀ ਆ,
ਠੀਕ ਆ ਵੀਰੇ। ਲੈ ਮਿੱਤਰੋ, ਠੰਡੀ ਠੰਡੀ 8 ਕਿਲੋ ਦੁੱਧ ਆ, 20,000 ਦੀ ਮਿਲ ਜੂਗੀ, ਕੋਈ ਮਾੜੀ ਨਹੀਂ 20।
ਕੜੀ ਵਰਗਾ ਦੁੱਧ ਆ ਚਿੱਟਾ।
ਜੇ ਤਾਂ ਬਹਿ ਗਈ ਟਿਕਾਣੇ ਤੇ ਲੱਗ ਗਈ ਗਾਂ, ਚੰਗੇ ਰੁਪਈਆਂ ਦੀ ਬਣ ਜਾਣੀ ਆ।
ਹਾਂ ਬਾਈ, ਕੱਦ ਕਾਠ ਬਹੁਤ ਚੰਗਾ ਇਹਦਾ।
ਦੇਖ ਸਕਦੇ ਆ ਮਿੱਤਰੋ, ਚੰਗਾ ਜਿਹੜਾ ਅਡਰ ਦੀ ਕੁਆਲਿਟੀ ਬਿਹਤਰੀਨ ਆ, ਸਾਰੀ ਚੰਗੀ ਆ, ਸਾਊਸ ਲੱਗ ਵੀ ਚੰਗੀ ਹੈ ਨਾ ਦੀਪੇ ਬਾਈ।
ਇਹਨਾਂ 600 ਰੁਪਏ ਕੱਢੀ ਇੱਕ ਵਾਰੀ, 600 ਕੱਢੀ। ਹਾਂ ਹਾਂ
ਦੀਪੇ ਬਾਈ ਨੰਬਰ ਤਾਂ ਹੀ ਕਰਾਂ ਦੀ ਵੀਰੇ?
ਬਾਈ, ਨੰਬਰ ਹੈਗਾ 94655 15741, 94655 15741।
ਹਾਂ, ਇੱਕ ਵਾਰੀ ਹੋਰ ਬੋਲ ਦੇ। ਹਾਂ ਠੀਕ ਆ।